ਵੀਰ ਪਾਰਕਿੰਗ ਵਾਲਿਆਂ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਵੱਲੋਂ ਆਏ ਆ ਤੇ ਇਸ ਚੀਜ਼ ਦੀ ਮਾਫੀ ਮੰਗਦੇ ਆ ਸੰਗਤ ਕੋਲੋਂ।
ਹਾਂਜੀ, ਹਾਂਜੀ।
ਤੇ ਗੁਰੂ ਸਾਹਿਬ ਦੇ ਕੋਲੋਂ ਵੀ ਇਹ ਜਾ ਕੇ ਤੇ ਖਿਮਾ ਜਾਚਨਾ ਕਰਨਗੇ ਗੁਰੂ ਘਰ ਜਾ ਕੇ, ਕਿਉਂਕਿ ਜਾਣ ਬੁੱਝ ਕੇ ਨਹੀਂ ਕੀਤਾ ਗਿਆ। ਇਹ ਅਸੀਂ ਕਲੀਅਰ ਕਰ ਦਈਏ ਵੀ ਅਣਜਾਣਤਾ ਵਸ ਸੀਗਾ, ਪਰ ਅਣਜਾਣਤਾ ਵਸ ਹੋ ਗਿਆ ਤੇ ਇਹਨਾਂ ਨੇ ਮੰਨ ਲਿਆ, ਇਹ ਬਹੁਤ ਵਧੀਆ ਗੱਲ ਆ।
ਹਾਂਜੀ।
ਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਕੱਲ੍ਹ ਮੈਨੂੰ ਫੋਨ ਜਿਹੜਾ ਸੀਗਾ, ਸਾਡੇ ਸਿੰਘਾਂ ਨੂੰ ਆਇਆ ਸੀਗਾ ਵੀ ਗੁਰੂ ਨਾਨਕ ਦੇਵ ਹਸਪੀਟਲ ਦੀ ਜਿਹੜੀ ਪਾਰਕਿੰਗ ਆ, ਇਹਦੇ ਵਿੱਚ ਜਿਹੜੀ ਪਰਚੀ ਕੱਟੀ ਜਾਂਦੀ ਆ, ਰਸੀਦ ਕੱਟੀ ਜਾਂਦੀ ਆ, ਉਹਦੇ ਉੱਤੇ ਸ਼੍ਰੀ ਗੁਰੂ ਨਾਨਕ ਦੇਵ ਹਸਪੀਟਲ ਲਿਖਿਆ ਜਾਂਦਾ। ਮੈਂ ਇੱਕ ਤੁਹਾਨੂੰ ਹੋਰ ਬੇਨਤੀ ਕਰਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੈਸੇ ਆਲਰੇਡੀ ਹੁਕਮਨਾਮਾ ਜਾਰੀ ਆ ਕਿ ਕਿਸੇ ਵੀ ਅਖਬਾਰ ਦੇ ਉੱਤੇ, ਵਿਆਹ ਦੇ ਜਿਹੜੇ ਕਾਰਡ ਛਾਪਦੇ ਨੇ ਉਹਨਾਂ ਦੇ ਉੱਤੇ, ਜਾਂ ਕਿਸੇ ਵੀ ਅਜਿਹੀ ਜਗ੍ਹਾ ਤੇ ਗੁਰਬਾਣੀ ਦੀ ਪੰਕਤੀ ਜਿਹੜੀ ਨਾ ਲਿਖੀ ਜਾਵੇ ਜਾਂ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਉਹ ਲਾਈਆਂ ਨਾ ਜਾਣ। ਪਰ ਇਹ ਸਾਡੇ ਸਿੱਖਾਂ ਦੀ ਤਰਾਸਦੀ ਹੈ ਤੇ ਕਿਰਤਘਣਤਾ ਵਾ ਕਿ ਹੁਕਮਨਾਮਾ ਜਾਰੀ ਹੋਣ ਤੋਂ ਬਾਅਦ ਵੀ ਜਿਹੜਾ ਵਾ ਉਹ ਇਹ ਕੰਮ ਬਾਰ-ਬਾਰ ਹੁੰਦੇ ਨੇ। ਅਖਬਾਰਾਂ ਦੇ ਉੱਤੇ ਗੁਰੂ ਸਾਹਿਬ ਦੀਆਂ ਤਸਵੀਰਾਂ, ਗੁਰਬਾਣੀ ਦੀਆਂ ਪਵਿੱਤਰ ਪੰਕਤੀਆਂ, ਵਿਆਹ ਦੇ ਕਾਰਡਾਂ ਦੇ ਉੱਤੇ ਇਹ ਬਾਰ-ਬਾਰ ਹੁੰਦਾ, ਇਹ ਨਹੀਂ ਰੁਕਦਾ। ਇਸੇ ਤਰ੍ਹਾਂ ਹੀ ਜਿਹੜਾ ਇਹ ਇਸ ਹਸਪੀਟਲ ਦੇ ਪਾਰਕਿੰਗ ਦੇ ਵਿੱਚ ਜਿਹੜਾ ਵਾ, ਸੋ ਅਸੀਂ ਅੱਜ ਜੋ ਸੰਗਤ ਸਾਨੂੰ ਫੋਨ ਕਰਦੀ, ਦੱਸਦੀ ਮਸਲਾ, ਤੇ ਅਸੀਂ ਆਪਣਾ ਫਰਜ਼ ਸਮਝਦੇ ਹੋਇਆਂ ਆ ਕੇ ਉੱਥੇ ਸਾਡੀ ਜਿਹੜੀ ਡਿਊਟੀ ਆ, ਉਹ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਇੱਥੇ ਹਸਪੀਟਲ 'ਚ ਪਹੁੰਚੇ ਆ ਬੇਨਤੀ ਕਰਨ ਵਾਸਤੇ ਜਿਹੜੇ ਵੀ ਪ੍ਰਬੰਧਕ ਨੇ ਪਾਰਕਿੰਗ ਦੇ, ਭਾਈ ਤੁਸੀਂ ਜਿਹੜਾ ਨਾਮ ਆ, ਗੁਰੂ ਸਾਹਿਬ ਦਾ ਨਾਮ ਲਿਖੋ ਪਰਚੀਆਂ ਤੇ, ਕਿਉਂਕਿ ਚਲੋ ਤੁਹਾਡੀ ਪਰਚੀ ਤੁਹਾਨੂੰ ਲਿਖਣੀ ਪੈਣੀ ਆ। ਸੋ ਇਹਦਾ ਹੱਲ ਕਰ ਸਕਦੇ ਆ ਵੀ ਇਹ ਤੁਸੀਂ ਪਾਰਕਿੰਗ ਲਿਖ ਦਿਓ, ਸਿਰਫ ਹਸਪੀਟਲ ਪਾਰਕਿੰਗ ਲਿਖ ਕੇ ਤੇ ਆਪਣਾ ਜਿਹੜਾ ਤੁਹਾਡਾ ਸੀਰੀਅਲ ਨੰਬਰ ਵਗੈਰਾ ਉਹ ਪਾ ਦਿਓ, ਗੁਰੂ ਸਾਹਿਬ ਦਾ ਨਾਂ ਨਾ ਲਿਖੋ। ਇੱਥੇ ਆਏ ਆ ਪਰ ਸਾਨੂੰ ਇੱਥੇ ਕੋਈ ਵੀ ਜਿਹੜਾ ਕੋਈ ਇਹਨਾਂ ਦਾ ਮੋਹਤਬਰ ਨਹੀਂ ਮਿਲਿਆ, ਸਗੋਂ ਈਵਨ ਛੱਡ ਕੇ ਜਗ੍ਹਾ ਚੱਲ ਗਏ, ਇੱਥੋਂ ਭੱਜ ਗਏ ਨੇ। ਭੱਜਣ ਵਾਲਾ ਕੋਈ ਮਸਲਾ ਹੀ ਨਹੀਂ ਹੈਗਾ ਇੱਥੇ, ਕਿਹੜਾ ਕੋਈ ਡਾਟਾ ਦਾ ਕੋਈ ਗਲਤੀ ਜਾਣ ਕੇ ਕੀਤੀ ਹੈ, ਅਣਜਾਣਤਾ ਵਸ ਹੋਈ ਗਲਤੀ ਹੈ ਤੇ ਉਹਦਾ ਸੁਧਾਰ ਹੋ ਸਕਦਾ। ਸੋ ਬਸ ਇਹਨਾਂ ਨੂੰ ਇਹੀ ਬੇਨਤੀ ਕਰਨੀ ਹੈ ਕਿ ਸਮਾਂ ਦੇ ਦਿਆਂਗੇ ਥੋੜ੍ਹਾ ਬਹੁਤਾ, ਕਿ ਕੋਈ ਵੀ ਚੀਜ਼ ਨੂੰ ਟਾਈਮ ਲੱਗਦਾ ਉਹ ਸਮਝਦੇ ਅਸੀਂ, ਕੋਈ 2-4 ਦਿਨ, 5 ਦਿਨ ਦੇ ਵਿੱਚ ਵਿੱਚ ਜਿਹੜੀਆਂ ਆਪਣੀਆਂ ਨਵੀਂ ਛਪਾਈ ਕਰਨਗੇ, ਉਹਦੇ ਵਿੱਚ ਗੁਰੂ ਸਾਹਿਬ ਦਾ ਨਾਂ ਨਾ ਲਿਖਣ। ਇਹ ਵਾਸਤੇ ਅਸੀਂ ਬੜੇ ਪ੍ਰੇਮ ਪਿਆਰ ਨਾਲ ਬੇਨਤੀ ਕਰਨ ਆਏ ਹਾਂ। ਜੇ ਸਾਡੀ ਇਹ ਬੇਨਤੀ ਸਵੀਕਾਰ ਕਰਨਗੇ ਤੇ ਆਪ ਬਹੁਤ ਵਧੀਆ ਗੱਲ ਆ, ਨਹੀਂ ਫਿਰ ਸਾਡੇ ਕੋਲ ਜਿਹੜੀ ਕਾਨੂੰਨੀ ਜਿਹੜੀ ਇਹਦੀ ਕੋਈ ਪ੍ਰਕਿਰਿਆ ਵਾ, ਅਸੀਂ ਉਹ ਫੋਲੋ ਕਰਾਂਗੇ ਜੀ।
ਠੀਕ ਹੈ ਵੀਰ ਜੀ, ਕਾਫੀ ਜਿਹੜੇ ਗੁਰੂ ਸਾਹਿਬਾਂ ਦੇ ਨਾਂ ਤੇ ਕਾਫੀ ਸੰਸਥਾਵਾਂ ਨੇ, ਕਾਫੀ ਸਿੱਖ ਉੱਥੇ ਵੀ ਕਾਫੀ
ਹਾਂ, ਮੈਂ ਉਹ ਵੀ ਮੈਂ ਤੁਹਾਨੂੰ ਉਹ ਵੀ ਦੱਸਦਾ ਵਾਂ। ਈਵਨ ਇਹ ਤਾਂ ਹੁਣ ਚਲੋ ਮਸਲਾ ਪਤਾ ਨਹੀਂ ਸੀ ਨਾ ਆਪਾਂ ਨੂੰ, ਕੋਈ ਕਈ ਵਾਰੀ ਕੁਝ ਗੱਲਾਂ ਦਿਮਾਗ 'ਚ ਨਹੀਂ ਆਉਂਦੀਆਂ। ਇਹ ਤਾਂ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਪਰ ਇਹ ਅੱਜ ਕੱਲ੍ਹ ਚਲੋ ਸਾਹਮਣੇ ਆ ਗਈ, ਜਿਸ ਤਰ੍ਹਾਂ ਕਿਸੇ ਸੰਗਤ ਦੇ ਜਿਹਦੇ ਉਹਨੇ ਵੇਖਿਆ, ਉਹਨੂੰ ਲੱਗਿਆ, ਸਾਨੂੰ ਫੋਨ ਕਰਤਾ। ਇੱਕ ਹੋਰ ਮੈਂ ਬੇਨਤੀ ਕਰਾਂ ਮੈਂ ਤੁਹਾਡੀ ਮੀਡੀਆ ਰਾਹੀਂ ਲੋਕਾਂ ਨੂੰ ਵੀ ਜਿਵੇਂ ਆਪਾਂ ਦੁਕਾਨਾਂ ਚਲਾਉਂਦੇ ਆ, ਕਾਰੋਬਾਰ ਖੋਲ੍ਹਦੇ ਆ, ਉਹ ਵੀ ਅਸੀਂ ਗਲਤੀ ਕਰਦੇ ਆ ਵੀ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਖੋਲ੍ਹਦੇ ਆ। ਜਿਵੇਂ ਕੋਈ ਕਰਿਆਨਾ ਸਟੋਰ ਆ, ਕੋਈ ਡੀਲਰ ਦੀ ਦੁਕਾਨ ਆ, ਪ੍ਰਾਪਰਟੀ ਡੀਲਰ ਦੀ ਦੁਕਾਨ ਆ, ਸਮਥਿੰਗ ਕੁਛ ਵੀ ਆ, ਤੇ ਉਹ ਗੁਰੂ ਸਾਹਿਬ ਦੇ ਨਾਂ ਤੇ ਰੱਖ ਦਿੰਦੇ ਕੋਈ, ਜਿਵੇਂ ਬਾਬਾ ਦੀਪ ਸਿੰਘ ਦੇ ਨਾਂ, ਇਹ ਵੀ ਨਾ ਕਰੀਏ ਆਪਾਂ। ਕਿਉਂਕਿ ਮੈਂ ਇੱਕ ਲੌਜੀਕਲੀ ਚੀਜ਼ ਸਮਝਾ ਦਿੰਦਾ ਤੁਹਾਨੂੰ, ਜੇ ਸਮਝ ਆ ਜੇ ਵੀ ਹੁਣ ਮੰਨ ਲਓ ਜੇ ਮੈਂ ਦੁਕਾਨ ਖੋਲ੍ਹੀ ਆ ਕੋਈ, ਈਵਨ ਪ੍ਰਾਪਰਟੀ ਦੀ ਦੁਕਾਨ ਖੋਲ੍ਹੀ ਆ, ਤੇ ਮੈਂ ਕੋਈ ਸੌਦਾ ਗਲਤ ਕਰਦਾ, ਕਿਸੇ ਨਾਲ ਕੋਈ ਠੱਗੀ ਵੱਜ ਜੇ ਮੇਰੇ ਕੋਲ ਕੰਮ ਕਰਦੇ ਆ, ਕਿਸੇ ਨਾਲ ਮੈਂ ਧੋਖਾ ਕਰਦੇ ਆ, ਤੇ ਜਿਹੜੇ ਬੰਦੇ ਨਾਲ ਹੋਣੀ ਆ, ਉਹਨੇ ਜਦੋਂ ਗੱਲ ਕਰਨੀ, ਉਹਨੇ ਗਾਲ ਕੱਢ ਕੇ ਕਰੂਗਾ ਸ਼ਾਇਦ, ਤੇ ਉਹ ਨਾਂ ਨਹੀਂ ਲਊਗਾ, ਉਹਦਾ ਨਾਂ ਲਊਗਾ ਜਿਸ ਚੀਜ਼ ਦੇ ਨਾਂ ਤੇ ਫਰਮ ਆ।
ਸੁਭਾਵਕ ਹੈ ਨਾ। ਤੇ ਇਹ ਚੀਜ਼ਾਂ ਮੈਂ ਇਹੀ ਪਹਿਲਾਂ ਬੜੇ ਸਮੇਂ ਤੋਂ ਦੁਕਾਨਦਾਰਾਂ ਵੀਰਾਂ ਨੂੰ ਬੜੀਆਂ ਬੇਨਤੀਆਂ ਕੀਤੀਆਂ ਨੇ, ਨਾਂ ਵੀ ਚੇਂਜ ਕਈਆਂ ਵੀਰਾਂ ਨੇ ਕੀਤੇ ਨੇ ਸਾਡੇ ਬੇਨਤੀ ਕਰਨ ਦੇ ਉੱਤੇ। ਉਹਨਾਂ ਨੂੰ ਵੀ ਬੇਨਤੀ ਤੁਹਾਡੇ ਮੀਡੀਆ ਰਾਹੀਂ ਹੈ ਕਿ ਤੁਸੀਂ ਜਿਹੜਾ ਇਹ ਕੰਮ ਨਾ ਕਰੋ ਤੇ ਇਹ ਨਾਂ ਜਿਹੜੇ ਗੁਰੂ ਸਾਹਿਬਾਨਾਂ ਦੇ ਨਾਂ ਤੇ ਜਾਂ ਸ਼ਹੀਦ ਸਿੰਘਾਂ ਦੇ ਨਾਂ ਤੇ ਉਹ ਨਾਂ ਲਿਖੋ। ਜਿਹੜੀ ਆ ਪਾਰਕਿੰਗ ਦਾ ਮਸਲਾ ਵਾ, ਇਹ ਜੇ ਇਸ ਤੋਂ ਇਲਾਵਾ ਹੋਰ ਵੀ ਕਿਤੇ ਕਿਤੇ ਹੋਊਗਾ, ਸਾਡੇ ਨੋਟਿਸ 'ਚ ਆਊਗਾ ਤੇ ਅਸੀਂ ਆਸ ਕਰਦੇ ਹਾਂ ਵੀ ਤੁਹਾਡੇ ਮੀਡੀਆ ਇਹਨਾਂ ਨੂੰ ਪਤਾ ਲੱਗ ਜਾਣਾ ਵਾ ਤੇ ਉਹ ਚੇਂਜ ਕਰ ਲੈਣ। ਜੇ ਸਾਨੂੰ ਕਹਿ ਕੇ ਜਾ ਕੇ ਬੇਨਤੀ ਕਰਨੀ ਪਊਗੀ ਤੇ ਅਸੀਂ ਜ਼ਰੂਰ ਬੇਨਤੀ ਕਰਾਂਗੇ।
ਠੀਕ ਹੈ।